ਹਾਂਜੀ, ਸਵਾਗਤ ਕਰਦੇ ਹਾਂ ਪੰਜਾਬੀ ਕਲਾ ਤੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਢਾਈ ਬਾਰੇ ਦੱਸਾਂਗੇ। ਤਾਂ ਕਢਾਈ ਦੀਆਂ ਆਪਾਂ ਨੇ ਕਲਾਸਿਸ ਸਟਾਰਟ ਕਰਨੀਆਂ ਨੇਗੀਆਂ। ਸਭ ਤੋਂ ਪਹਿਲੀ ਕਲਾਸ ਹੈ ਜਿਹੜੀ ਉਹ ਆਪਣੀ ਇਹ ਤੇ ਹੋਣੀ ਚਾਹੀਦੀ ਕਿ ਆਪਾਂ ਟਰੇਸ ਪੇਪਰ ਤੇ ਕਿਸ ਤਰ੍ਹਾਂ ਆਪਾਂ sindhi booti ਜਿਹੜੀ ਉਹ ਬਣਾ ਸਕਦੇ ਹੈਗੇ। ਤਾਂ ਹੁਣ ਦੇਖੋ, ਆਪਾਂ ਨੇ ਇਸ ਤਰ੍ਹਾਂ ਇੱਕ ਕੋਈ ਵੀ ਟਰੇਸ ਪੇਪਰ ਲੈ ਲੈਣਾ ਹੈਗਾ ਤੇ ਉਹਦੇ ਉੱਤੇ ਆਪਾਂ ਨੇ sindhi booti ਕਿਸ ਤਰ੍ਹਾਂ ਬਣਾਉਣੀ ਹੈ ਇਹ ਦੱਸਾਂਗੇ। ਤਾਂ ਹੁਣ ਦੇਖੋ, ਆਪਾਂ ਨੇ ਸਕੇਲ ਲਿਆ ਹੋਇਆ ਹੈਗਾ। ਸਕੇਲ ਤੋਂ ਆਪਾਂ ਨੇ ਕਿਸ ਤਰ੍ਹਾਂ ਇੱਕ ਬਾਕਸ ਦਾ ਨਾਪ ਲੈਣਾ ਹੈ। ਹੁਣ ਦੇਖੋ, ਇੱਥੇ ਆਪਾਂ ਨੇ ਜੇਕਰ ਆਪਾਂ ਹਾਫ ਸੈਂਟੀਮੀਟਰ ਬਣਾਵਾਂਗੇ ਤਾਂ ਡੱਬੀ ਬਹੁਤ ਛੋਟੀ ਰਹਿ ਜੂਗੀ। ਤਾਂ ਹੁਣ ਆਪਾਂ ਥੋੜ੍ਹਾ ਜਿਹਾ ਇਹ ਤੋਂ 1 ਜਾਂ 2 ਪੁਆਇੰਟ ਵੱਡੀ ਬਣਾਉਣੀ ਹੈਗੀ, 1 ਜਾਂ 2 ਪੁਆਇੰਟ ਵੱਡੀ ਡੱਬੀ ਬਣਾਵਾਂਗੇ। ਤਾਂ ਹੁਣ 6 ਤੇ ਬਣਾ ਸਕਦੇ ਹਾਂ ਆਪਾਂ ਜਾਂ 7 ਤੇ। ਤਾਂ ਹੁਣ ਦੇਖੋ, ਇੱਕ ਨਿਸ਼ਾਨ ਮੈਨੇ ਇੱਥੇ ਲਗਾਇਆ ਤੇ ਉਸ ਤੋਂ ਬਾਅਦ ਇਹ 6 ਇੰਚ ਤੇ ਨਿਸ਼ਾਨ ਲਗਾ ਲਿਆ। ਇਸ ਤਰ੍ਹਾਂ ਇਹਨੂੰ ਆਪਾਂ ਨੇ ਸਿੱਧਾ ਕਰ ਲਿਆ ਤੇ ਉਸ ਤੋਂ ਬਾਅਦ ਥੋੜ੍ਹੇ ਜਿਹੇ ਪੁਆਇੰਟ ਛੱਡ ਕੇ ਨੀਚੇ ਆਪਾਂ ਫੇਰ ਇਸੇ ਤਰ੍ਹਾਂ ਬਣਾਵਾਂਗੇ। 6 ਤੇ ਆਪਾਂ ਨੇ ਫਿਰ ਲਗਾ ਲਿਆ ਇਸ ਤਰ੍ਹਾਂ। ਉਸ ਤੋਂ ਬਾਅਦ ਹੁਣ ਆਪਾਂ ਨੇ ਇਹਨੂੰ ਸਿੱਧਾ ਕਰ ਦੇਣਾ। ਇੱਥੇ ਵੀ ਆਪਾਂ ਨੇ 6 ਤੇ ਇੱਕ ਬਿੰਦੂ ਲਗਾਉਣਾ ਹੈ ਤੇ ਇੱਕ ਬਿੰਦੂ ਆਪਾਂ ਨੇ 6 ਤੇ ਇੱਥੇ ਲਗਾਉਣਾ ਹੈ। ਬਿਲਕੁਲ ਆਰਾਮ ਨਾਲ ਦੱਸਾਂਗੇ ਤੁਹਾਨੂੰ, ਸਾਰਾ ਚੰਗੀ ਤਰੀਕੇ ਨਾਲ ਸਮਝ ਆ ਜਾਊਗਾ। ਤਾਂ ਹੁਣ ਦੇਖੋ, ਇਹ ਨਿਸ਼ਾਨ ਇਸ ਤਰ੍ਹਾਂ ਲੱਗ ਗਏ। ਤਾਂ ਜਿਹੜੇ ਇਹ ਨਿਸ਼ਾਨ ਨੇ ਇਹਨਾਂ ਨੂੰ ਆਪਾਂ ਨੇ ਸਿੱਧੇ ਮਿਲਾਉਣੇ। ਇਹ ਨਿਸ਼ਾਨ ਲਗਾਏ ਸੀ, ਇਹਨਾਂ ਨੂੰ ਆਪਾਂ ਨੇ ਸਿੱਧੇ ਮਿਲਾ ਲਏ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਬਣ ਜੂਗਾ। ਤਾਂ ਇਹਨੂੰ ਆਪਾਂ ਨੇ ਇੱਦਾਂ ਮਿਲਾ ਦੇਣਾ, ਕਿਉਂਕਿ ਆਪਾਂ ਨੇ 5 ਡੱਬੀਆਂ ਬਣਾਉਣੀਆਂ ਨੇ ਸਿੰਧੀ ਕਢਾਈ ਵਾਸਤੇ। ਤੇ ਉਸ ਤੋਂ ਬਾਅਦ ਹੁਣ ਆਪਾਂ ਵਿਚਾਲੇ ਡੱਬੀ ਬਣਾਉਣੀ ਹੈ, ਇਹ ਵੀ ਆਪਾਂ 6 ਤੇ ਨਿਸ਼ਾਨ ਲਗਾ ਲਾਂਗੇ ਇੱਥੇ, ਤੇ ਇੱਥੇ ਵੀ ਆਪਾਂ 6 ਤੇ ਲਗਾ ਲਿਆ। ਤਾਂ ਇਸ ਤਰ੍ਹਾਂ ਆਪਾਂ ਨੇ ਇਹਨੂੰ ਮਿਲਾ ਦੇਣਾ। ਸਕੇਲ ਨਾਲ ਵੀ ਮਿਲਾ ਸਕਦੇ ਹੋ ਤੁਸੀਂ, ਇੱਦਾਂ ਵੀ ਮਿਲਾ ਸਕਦੇ ਹੋਗੇ। ਤਾਂ ਹੁਣ ਜਿਹੜੀ ਆਪਾਂ ਨੇ ਇਹ ਨਿਸ਼ਾਨ ਲਗਾਏ ਸੀ ਤੇ ਇੱਧਰੋਂ ਆਪਾਂ ਨੇ ਇਹ ਲਗਾਏ ਸੀਗੇ, ਇਹਨਾਂ ਦੀ ਸੇਧ 'ਚ ਇੱਥੇ ਆਵਾਂਗੇ ਤੇ ਇਹਦੀ ਸੇਧ ਦੇ ਵਿੱਚ ਆਪਾਂ ਇੱਥੇ ਆਵਾਂਗੇ। ਇਸ ਤਰ੍ਹਾਂ ਆਪਾਂ ਨੇ ਬਿਲਕੁਲ ਸਿੱਧੀ ਲਾਈਨ ਲਗਾ ਦੇਣੀ ਹੈ। ਤੇ ਉਸ ਤੋਂ ਬਾਅਦ ਆਪਾਂ ਨੇ ਦੁਬਾਰਾ ਫੇਰ ਉਵੇਂ ਹੀ ਬਾਕਸ ਲਗਾਉਣਾ, 6 ਤੇ ਇੱਥੇ ਨਿਸ਼ਾਨ ਲਗਾਵਾਂਗੇ ਤੇ 6 ਤੇ ਆਪਾਂ ਨੇ ਇੱਥੇ ਲਗਾਉਣਾ। ਤਾਂ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਮਿਲਾ ਦੇਣੇ ਨੇ।
ਹੁਣ ਮਿਲਾਉਣ ਤੋਂ ਬਾਅਦ ਹੁਣ ਦੇਖੋ ਆਪਣਾ ਪੁਆਇੰਟ ਇੱਥੇ ਬਣ ਰਿਹਾ, ਜਿਹੜਾ ਆਹ ਪੁਆਇੰਟ ਬਣ ਰਿਹਾ ਆਪਣਾ, ਇਹਨੂੰ ਆਪਾਂ ਸਿੱਧਾ ਲੈ ਕੇ ਆਵਾਂਗੇ ਇਸ ਤਰ੍ਹਾਂ, ਇਸ ਤਰ੍ਹਾਂ। ਤੇ ਹੁਣ ਆਪਣਾ ਇੱਥੇ ਪੁਆਇੰਟ ਬਣ ਰਿਹਾ, ਆਪਾਂ ਨੇ ਸਿੱਧੀ ਲਾਈਨ ਨਹੀਂ ਲੈ ਕੇ ਆਣੀ, ਸਿਰਫ ਬਾਕਸ ਵਾਲੀ ਲਾਈਨ ਨੂੰ ਹੀ ਮਿਲਾਉਣਾ ਇੱਦਾਂ। ਤਾਂ ਇਸ ਤਰ੍ਹਾਂ ਇਹ ਬਾਕਸ ਹੈ ਜਿਹੜਾ ਉਹ ਬਣ ਗਿਆ। ਪੰਜ ਬੂਟੀਆਂ ਨੇ ਜਿਹੜੀਆਂ ਉਹ ਪੈਣਗੀਆਂ ਸਿੱਧੀ ਇੱਥੇ। ਤਾਂ ਹੁਣ ਦੇਖੋ ਆਪਾਂ ਨੇ ਇਹਦੀ ਕਿਨਾਰਿਆਂ ਨੂੰ ਥੋੜ੍ਹਾ ਥੋੜ੍ਹਾ ਅੱਗੇ ਲੈ ਕੇ ਜਾਣਾ, ਥੋੜ੍ਹਾ ਥੋੜ੍ਹਾ ਇਹਨੂੰ ਆਪਾਂ ਅੱਗੇ ਲੈ ਕੇ ਜਾਵਾਂਗੇ ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਨਾ ਸੂਈ ਨਾਲ ਇਹਦੇ ਵਿੱਚ ਮੋਰੀ ਕੱਢ ਲੈਣੇ ਨੇ ਬਿਲਕੁਲ ਛੋਟੇ ਛੋਟੇ, ਜਿੱਥੇ ਜਿੱਥੇ ਆਪਾਂ ਨੇ ਪੈਨ ਨਾਲ ਨਿਸ਼ਾਨ ਲਗਾਏ ਨੇ ਉੱਥੋਂ ਉੱਥੋਂ ਮੋਰੇ ਕੱਢਣੇ ਨੇ ਆਪਾਂ ਨੇ। ਇੱਕ ਇੱਕ ਚੀਜ਼ ਤੁਹਾਨੂੰ ਬਰੀਕੀ ਨਾਲ ਦੱਸੀ ਜਾਊਗੀ, ਸਾਰੀਆਂ ਚੀਜ਼ਾਂ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ, ਜੋ ਵੀ ਆਪਾਂ ਕਢਾਈ ਵੇਲੇ ਚੀਜ਼ਾਂ ਆਪਾਂ ਨੂੰ ਲੋੜ ਪੈਂਦੀ ਹੈਗੀ। ਤਾਂ ਇਸ ਤਰ੍ਹਾਂ ਆਪਾਂ ਨੇ ਇਹ ਮੋਰੇ ਨੇ ਜਿਹੜੇ ਉਹ ਕੱਢ ਲਏ। ਤੇ ਹੁਣ ਆਪਾਂ ਇਹਨੂੰ ਕੱਪੜੇ ਦੇ ਉੱਤੇ ਕਿਸ ਤਰ੍ਹਾਂ ਕਰਨਾ ਹੈਗਾ ਇਹ ਦੱਸਦੇ ਹਾਂ। ਤਾਂ ਇਸ ਤਰ੍ਹਾਂ ਇਹ ਟਰੇਸ ਪੇਪਰ ਨੂੰ ਆਪਾਂ ਰੱਖਾਂਗੇ। ਤਾਂ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਲੀਲ ਹੈ ਜਿਹੜਾ ਸੁੱਕਾ ਉਹ ਪਾ ਲਾਂਗੇ ਅਤੇ ਥੋੜ੍ਹਾ ਜਿਹਾ ਤੇਲ ਹੈ ਜਿਹੜਾ ਉਹ ਪਾ ਲੈਣਾ ਹੈਗਾ, ਜਾਂ ਫਿਰ ਤੁਸੀਂ ਸੁੱਕਾ ਕਾਜਲ ਵੀ ਪਾ ਸਕਦੇ ਹੋ ਇਹਦੇ ਵਿੱਚ ਟਰੇਸ ਕਰਨ ਵਾਸਤੇ। ਤਾਂ ਹੁਣ ਆਪਾਂ ਨੇ ਤਾਂ ਇਸ ਤਰ੍ਹਾਂ ਆਪਾਂ ਹੁਣ ਦੇਖਾਂਗੇ ਇਹ ਬਣ ਚੁੱਕੀ ਹੈ। ਅਤੇ ਉਸ ਤੋਂ ਬਾਅਦ ਆਪਾਂ ਨੇ ਜਿੱਥੇ ਜਿੱਥੇ ਵੀ ਇਹ ਬਣਾਉਣੀ ਹੈਗੀ ਆਪਾਂ ਇਸੇ ਤਰ੍ਹਾਂ ਪੇਸਟ ਕਰਦੇ ਜਾਵਾਂਗੇ। ਇਹ ਹਿੱਲਣਾ ਨਹੀਂ ਚਾਹੀਦਾ, ਆਪਾਂ ਨੇ ਬਿਲਕੁਲ ਕੱਸ ਕੇ ਰੱਖਣਾ ਹੈਗਾ। ਤਾਂ ਦੇਖੋ ਇਸ ਤਰ੍ਹਾਂ ਆਪਾਂ ਬਣਾ ਸਕਦੇ ਹਾਂਗੇ।
ਤਾਂ ਦੇਖੋ, ਇਸ ਤਰ੍ਹਾਂ ਆਪਾਂ ਇਹ sindhi booti ਜਿਹੜੀ ਟਰੇਸ ਕਰ ਸਕਦੇ ਹਾਂ ਪੇਪਰ ਤੋਂ ਆਪਾਂ। ਫਿਰ ਉਸ ਤੋਂ ਬਾਅਦ ਕੱਪੜੇ ਦੇ ਉੱਤੇ ਕਿਸ ਤਰ੍ਹਾਂ ਪੇਸਟ ਕਰਨੀ ਆਪਾਂ ਨੇ ਸਾਰੀ ਇਹਦੇ ਵਿੱਚ ਚਰਚਾ ਕਰ ਲਈ ਹੈ। ਤੇ ਕੱਲ੍ਹ ਨੂੰ ਆਪਾਂ ਅਗਲੀ ਕਲਾਸ ਦੇ ਵਿੱਚ ਇੱਕ ਡੱਬੀ ਦੀ ਕਢਾਈ ਦੱਸਾਂਗੇ ਤੇ ਉਸ ਤੋਂ ਬਾਅਦ ਸਾਰੀ ਦੀ। ਇਸ ਤਰ੍ਹਾਂ ਆਪਾਂ ਸਟੈਪ ਬਾਏ ਸਟੈਪ ਸਾਰਾ ਕੋਰਸ ਹੈ ਜਿਹੜਾ ਉਹ ਕੰਪਲੀਟ। ਹੁਣ ਆਪਾਂ ਆਪਣੇ ਚੈਨਲ ਤੇ ਨਵਾਂ ਕੋਰਸ ਸ਼ੁਰੂ ਕੀਤਾ ਹੱਥ ਕਢਾਈ ਵਾਲਾ, ਤਾਂ ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਰੂਰਤ ਹੈ। ਤੇ ਨਾਲ ਦੀ ਨਾਲ ਤੁਸੀਂ ਆਪਣੇ ਕਮੈਂਟ ਵੀ ਦੱਸਿਆ ਕਰੋ, ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ। ਤੇ ਨਾਲ ਦੀ ਨਾਲ ਜਦੋਂ ਤੁਸੀਂ ਲਾਈਕ ਕਰਦੇ ਹੋਗੇ ਤਾਂ ਉਹਦੇ ਨੀਚੇ ਹਾਈਪ ਲਿਖਿਆ ਹੁੰਦਾ, ਤਾਂ ਹਾਈਪ ਵੀ ਜ਼ਰੂਰ ਕਰਿਆ ਕਰੋ। ਤੁਹਾਡੀ ਸਪੋਰਟ ਦੀ ਸਾਨੂੰ ਸਖਤ ਜ਼ਰੂਰਤ ਹੈਗੀ। ਅਸੀਂ ਕੋਰਸ ਤੁਹਾਡੇ ਲਈ ਹੀ ਸ਼ੁਰੂ ਕੀਤਾ ਹੈ। ਤਾਂ ਸਭ ਆਪਾਂ ਨਾਲ ਦੀ ਨਾਲ ਕਢਾਈ ਹੈ ਜਿਹੜੀ ਉਹ ਕਰਦੇ ਰਵਾਂਗੇ, ਅਲੱਗ-ਅਲੱਗ ਤਰੀਕਿਆਂ ਨਾਲ ਕਢਾਈ ਹੈ ਜਿਹੜੀ ਉਹ ਕੀਤੀ ਜਾਊਗੀ ਆਪਣੇ ਚੈਨਲ 'ਤੇ। ਵੀਡੀਓ ਵੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।